400 के प्लस पॉइंट पे ले जाने के लिए अनीता सोम प्रकाश जी को नहीं, पूरे पंजाब से 13 के 13 सीट जीत के उनके झोली में डालना है, नरेंद्र भाई मोदी जी के। और अनीता सोम प्रकाश जी को तो हमने यहाँ फगवाड़े से कम से कम 20-25 हजार वोट से आगे भेजेंगे, यहाँ फगवाड़े से लीड करके देंगे। और आप सभी लोगों से विनती भी है कि आप लोग भी, अब टाइम बहुत कम है, अपने कहीं जाने की जरूरत नहीं है। अपने घर में, अपने रिश्तेदारों से, अपने अगल बगल, अपने गली में अगर हम इतना ही कोशिश कर लें तो ये कोई बहुत बड़ी बात नहीं है, बहुत छोटी सी बात है कि हम अनीता सोम प्रकाश जी को जिता के यहाँ मोदी जी के पास भेजेंगे, पार्लियामेंट में भेजेंगे और जितने ज्यादा वोट से जिता के भेजेंगे, उतना ही मान सम्मान हमारे अनीता सोम प्रकाश जी को मिलेगा।
ਤੁਸੀਂ ਬਹੁਤ ਸਤਿਕਾਰਯੋਗ ਹੋ, ਤੁਸੀਂ ਸਰਕਾਰਾਂ ਬਣਾਉਂਦੇ ਹੋ, ਤੁਸੀਂ ਵੋਟਾਂ ਪਾਉਂਦੇ ਆ ਤਾਂ ਸਰਕਾਰ ਬਣਦੀ ਹੈ। ਤੁਸੀਂ ਆਪਣੇ ਨੁਮਾਇੰਦੇ ਚੁਣਦੇ ਆ, ਜੇ ਅੱਛਾ ਲੱਗਦਾ ਤਾਂ ਹੀ ਚੁਣਦੇ ਹੋ। ਮੋਦੀ ਜੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਜੇ ਉਹ ਅੱਛੇ ਆ ਤਾਂ ਤੁਸੀਂ ਤੀਸਰੀ ਵਾਰ ਚੁਣਨ ਲੱਗੇ ਆ। ਜੇ ਉਹ ਅੱਛੇ ਕੰਮ ਕਰਦੇ ਆ ਦੇਸ਼ ਦੇ ਲਈ ਤਾਂ ਤੁਸੀਂ ਉਹਨਾਂ ਨੂੰ ਚੁਣਨ ਲੱਗੇ ਆ। ਜੇ ਸਾਨੂੰ ਆਉਣ ਵਾਲਾ ਭਵਿੱਖ ਅੱਛਾ ਚਾਹੀਦਾ ਤਾਂ ਅਸੀਂ ਉਹਨਾਂ ਨੂੰ ਚੁਣਨ ਲੱਗੇ ਆ। ਔਰ ਇਸ ਵਾਰ ਮੋਦੀ ਜੀ ਨੇ ਔਰਤਾਂ ਨੂੰ ਮਾਣ ਦਿੱਤਾ, ਤਿੰਨ ਸੀਟਾਂ ਪੰਜਾਬ ਦੇ ਵਿੱਚ ਜਿਹੜੀਆਂ ਔਰਤਾਂ ਨੂੰ ਦਿੱਤੀਆਂ। ਔਰ ਮੈਂ ਆਪਣੀਆਂ ਭੈਣਾਂ ਬੇਟੀਆਂ ਨੂੰ ਕਹੂੰਗੀ ਕਿ ਮੋਦੀ ਜੀ ਨੇ ਜਿਹੜਾ ਸਨਮਾਨ ਸਾਨੂੰ ਦਿੱਤਾ, ਆਪਾਂ ਇਹ ਘਟਣ ਨਹੀਂ ਦੇਣਾ। ਔਰ ਆਪਣੇ ਬੱਚਿਆਂ ਨੂੰ, ਵੀਰਾਂ ਨੂੰ ਮੈਂ ਇਹੀ ਕਹੂੰਗੀ ਕਿ ਆਪਣੀ ਮਾਂ ਦਾ ਤੇ ਆਪਣੀ ਭੈਣ ਦਾ ਸਿਰ ਨੀਵਾਂ ਨਾ ਹੋਣ ਦਿਓ। ਇਹ ਸੀਟ ਜਿੱਤ ਕੇ ਅਸੀਂ ਜ਼ਰੂਰ ਮੋਦੀ ਜੀ ਦੀ ਝੋਲੀ 'ਚ ਪਾਣੀ ਆ, ਕਿਉਂਕਿ ਫਗਵਾੜਾ ਮੇਰਾ ਪਰਿਵਾਰ ਹੈ। ਬਹੁਤ ਸਾਲਾਂ ਤੋਂ ਇੱਥੇ ਰਹਿੰਦੀ ਆ ਮੈਂ, ਸੋਸ਼ਲ ਵਰਕਰ ਹੈ, ਕਦੀ ਸਿਆਸਤ ਨਹੀਂ ਕਰਕੇ ਦੇਖੀ, ਪਰ ਮੋਦੀ ਜੀ ਨੇ ਮੈਨੂੰ ਉੱਥੋਂ ਉਠਾਲ ਕੇ ਇੱਥੇ ਬਿਠਾਤਾ। ਮੈਂ ਨਹੀਂ ਸੋਚਿਆ ਸੀ, ਕਿਉਂਕਿ ਮੈਨੂੰ ਆਪਣੇ ਸੋਸ਼ਲ ਵਰਕ ਨਾਲ ਪਿਆਰ ਸੀ, ਮੈਨੂੰ ਸੰਤੁਸ਼ਟੀ ਸੀ ਉਹਦੇ ਨਾਲ। ਪਰ ਨਹੀਂ, ਮੈਨੂੰ ਨਹੀਂ ਪਤਾ ਸੀ ਮੈਂ ਇਲੈਕਸ਼ਨ ਲੜਨੀ ਹੈ। ਸੋਮ ਪ੍ਰਕਾਸ਼ ਜੀ ਦੀ ਟਿਕਟ ਦੀ ਉਡੀਕ ਕਰਦੀ ਸੀ ਕਿ ਟਿਕਟ ਮਿਲੇ ਤੇ ਮਿਹਨਤ ਕਰੀਏ ਮੋਦੀ ਜੀ ਲਈ। ਅਸੀਂ ਮੋਦੀ ਜੀ ਦੇ ਦਿੱਤੇ ਨੁਮਾਇੰਦੇ ਆ ਤੁਹਾਡੇ ਲਈ। ਜਿਹੜੀ ਤੁਹਾਡੀ ਵੋਟ ਹੈ, ਉਹ ਮੋਦੀ ਜੀ ਨੂੰ ਪੈਣੀ ਹੈ।
ਦੇਸ਼ ਦੀ ਤਰੱਕੀ ਨੂੰ ਪੈਣੀ ਆ। ਅਸੀਂ ਕੁਝ ਵੀ ਨਹੀਂ ਹੈ, ਮੈਂ ਕੁਝ ਨਹੀਂ ਹੈ। ਜੇ ਸੋਮ ਪ੍ਰਕਾਸ਼ ਜੀ ਨੇ ਇਮਾਨਦਾਰੀ ਨਾਲ ਕੰਮ ਕੀਤਾ ਤਾਂ ਤੁਸੀਂ ਉਹਨਾਂ ਨੂੰ ਤਿੰਨ ਵਾਰੀ ਚੁਣਿਆ, ਤਿੰਨ ਵਾਰੀ ਤੁਸੀਂ ਮਾਣ ਦਿੱਤਾ। ਨਹੀਂ ਤਾਂ ਜੇ ਕੰਮ ਨਾ ਕੋਈ ਕਰਦਾ ਹੋਏ, ਅੱਛੇ ਕੰਮ ਨਾ ਕਰੇ, ਇਮਾਨਦਾਰੀ ਨਾਲ ਨਾ ਕਰੇ, ਤਾਂ 5 ਸਾਲ ਬਾਅਦ ਤੁਸੀਂ ਵੀ ਜਵਾਬ ਦੇ ਦਿੰਦੇ ਹੋ ਕਿ ਬਸ ਠੀਕ ਹੈ, ਇੰਨਾ ਹੀ ਬਹੁਤ ਹੈ, ਤੁਸੀਂ ਬਹੁਤ ਕੰਮ ਕਰ ਲਏ। ਪਰ ਤੁਸੀਂ ਸੋਮ ਪ੍ਰਕਾਸ਼ ਜੀ ਨੂੰ ਬਹੁਤ ਮਾਣ ਦਿੱਤਾ ਔਰ ਜੋ ਮਾਣ ਤੁਸੀਂ ਹੁਣ ਮੈਨੂੰ ਦੇ ਰਹੇ ਹੋ ਫਗਵਾੜਾ ਵਾਸੀ, ਉਹਦਾ ਮੈਂ ਕਦੀ ਦੇਣ ਨਹੀਂ ਦੇ ਸਕਦੀ, ਕਿਉਂਕਿ ਹਰ ਸ਼ਹਿਰ ਵਾਲਾ ਆਪਣੇ ਆਪ ਕਹਿ ਰਿਹਾ ਕਿ ਅਸੀਂ ਤੁਹਾਡੇ ਲਈ ਕੰਮ ਕਰ ਰਹੇ ਹਾਂ, ਚੋਣ ਪ੍ਰਚਾਰ ਕਰ ਰਹੇ ਹਾਂ। ਇਹ ਮੇਰੇ ਲਈ ਬਹੁਤ ਵੱਡੀ ਮਾਣ ਵਾਲੀ ਗੱਲ ਹੈ।